ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੰਚ ਤੇ ਸੁਭਾਇਮਾਨ ਪ੍ਰੋਫੈਸਰ ਮਲਕਿੰਦਰ ਕੌਰ ਜੀ ਔਰ ਡਾਕਟਰ ਹਰਦੇਵ ਸਿੰਘ ਜੀ, ਜਿਨ੍ਹਾਂ ਦੀ ਪ੍ਰਧਾਨਗੀ ਹੇਠ ਅੱਜ ਦਾ ਇਹ ਜੋ ਸੈਮੀਨਾਰ ਇਸ ਸੰਸਥਾ ਵਿੱਚ ਹੋ ਰਿਹਾ ਹੈ, ਸੋ ਉਹਦੇ ਵਿੱਚ ਜਿੰਨੇ ਵੀ ਆਪ ਡੈਲੀਗੇਟਸ ਆਏ ਹੋ, ਵਧੀਆ ਪੇਪਰ ਲੈ ਕੇ ਆਏ ਹੋ। ਮੈਡਮ ਨੇ ਪੇਪਰ ਬਹੁਤ ਸ਼ਾਨਦਾਰ ਪੜ੍ਹਿਆ। ਸੋ ਉਹਨਾਂ ਦਾ, ਆਪ ਸਾਰਿਆਂ ਦਾ ਮੈਂ ਜੀ ਆਇਆਂ ਆਖਦਾ ਵਾਂ। ਔਰ ਜਿਹੜਾ ਮੇਰਾ ਪੇਪਰ ਹੈਗਾ, ਉਹ ਵੱਖਰਾ ਹੈਗਾ, ਸਾਡੀਆਂ ਸੰਪਰਦਾਵਾਂ ਚੋਂ ਆਉਂਦਾ ਪੇਪਰ ਉਹ, ਨਿਰਮਲੇ ਸੰਤਾਂ ਤੇ ਉਦਾਸੀ ਸੰਤਾਂ ਦੀ ਗੁਰਬਾਣੀ ਵਿਆਖਿਆਕਾਰੀ ਦਾ ਇੱਕ ਸਰਵੇਖਣ। ਇਹ ਸੰਪਰਦਾਵਾਂ ਨੇ ਜਿਹੜੀਆਂ ਸਾਡੀਆਂ ਦੋ ਸੰਪਰਦਾਵਾਂ ਨੇ, ਸੰਪਰਦਾਵਾਂ ਸਾਡੀਆਂ ਚਾਰ ਨੇਗੀਆਂ: ਉਦਾਸੀਨ ਸੰਪਰਦਾ, ਨਿਰਮਲ ਸੰਪਰਦਾ, ਸੇਵਾਪੰਥੀ ਸੰਪਰਦਾ ਤੇ ਨਿਹੰਗ ਸਿੰਘ ਸੰਪਰਦਾ। ਇਹ ਸੰਪਰਦਾਵਾਂ ਦੇ ਵਿੱਚੋਂ ਸਭ ਤੋਂ ਵੱਧ ਜਿਹੜੇ ਕੰਮ ਕੀਤੇ ਹੈਗੇ ਆ, ਉਹ ਉਦਾਸੀਨ ਸੰਪਰਦਾ ਨੇ ਕੀਤਾ ਔਰ ਨਿਰਮਲ ਸੰਪਰਦਾ ਨੇ ਤਾਂ ਕਮਾਲ ਕਰਤੀ ਹੈ। ਉਹਨਾਂ ਦੇ ਜੋ ਇਤਿਹਾਸ ਲਿਖਣਾ, ਗੁਰਬਾਣੀ ਦੀ ਟੀਕਾਕਾਰੀ ਕਰਨੀ, ਪੱਤਰਕਾਰੀ ਕਰਨੀ, ਵੈਦਗਿਰੀ ਕਰਨੀ, ਸੰਗੀਤ ਦੇ ਆਚਾਰਿਆ, ਬਹੁਤ ਵੱਡੇ ਸੰਗੀਤ ਦੇ ਆਚਾਰਿਆ ਹੋਏ। ਭਾਈ ਗਜਾ ਸਿੰਘ ਜੀ ਹੋਏ ਰਾਮਪੁਰਾ ਫੂਲ ਤੋਂ, ਕਮਾਲ ਦੇ ਸਨ। ਉਹਨਾਂ ਦੀ ਸੰਪਰਦਾ ਹੀ ਚੱਲਦੀ ਇੱਕ ਆਪਣਾ ਦੋਧਰ ਸੰਪਰਦਾ ਚੱਲਦੀ ਹੈ। ਜਿਹੜਾ ਉੱਥੋਂ ਕੀਰਤਨ ਸਿੱਖ ਲੈਂਦਾ ਸੀਗਾ, ਉਹਨੂੰ ਦਰਬਾਰ ਸਾਹਿਬ ਦੇ ਵਿੱਚ ਇਹ ਪੁੱਛਿਆ ਜਾਂਦਾ, "ਕਿੱਥੋਂ ਸਿੱਖ ਕੇ ਆਏ ਹੋ?" ਉਹ ਕਹਿੰਦੇ, "ਦੋਧਰ ਤੋਂ ਸਿੱਖ ਕੇ ਆਏ।" ਉਸੇ ਵਕਤ ਉਹਨੂੰ ਅਪੁਆਇੰਟ ਕਰ ਲਿਆ ਜਾਂਦਾ ਸੀਗਾ, ਹੋਰ ਕੋਈ ਗੱਲ ਨਹੀਂ ਸੀ ਪੁੱਛੀ ਜਾਂਦੀ। ਗੁਰਬਾਣੀ ਦੀ ਜਿਹੜੀ ਵਿਆਖਿਆ ਕਰੀ ਹੈਗੀ ਹੈ, ਉਹ ਤਾਂ ਗੁਰਬਾਣੀ ਤੋਂ ਸ਼ੁਰੂ ਹੋ ਜਾਂਦੀ ਹੈ। ਗੁਰਬਾਣੀ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਆਪ ਗੁਰਬਾਣੀ ਦੀ ਵਿਆਖਿਆ ਕਰਦੇ ਰਹੇ, ਫਿਰ ਭਾਈ ਗੁਰਦਾਸ ਜੀ ਆ ਗਏ, ਮਿਹਰਬਾਨ ਆ ਗਿਆ, ਇਹਨਾਂ ਨੇ ਵੀ ਗੁਰਬਾਣੀ ਦੀ ਵਿਆਖਿਆ ਕਰੀ ਕੀਤੀ। ਪਰ ਜਿਹੜੀ ਸਾਡੇ ਵਿੱਚ ਲਿਖਤੀ ਰੂਪ ਦੇ ਵਿੱਚ ਗੁਰਬਾਣੀ ਸਾਡੇ ਕੋਲੇ ਆਈ, ਟੀਕਾਕਾਰੀ ਆਈ, ਉਹ ਨਿਰਮਲੇ ਸੰਤਾਂ ਤੋਂ ਆਈ। ਉਹਨਾਂ ਤੋਂ ਪਹਿਲਾਂ ਸਾਧੂ ਆਨੰਦ ਘਨ ਨੇ ਜਪਜੀ ਸਾਹਿਬ ਦਾ ਟੀਕਾ ਕੀਤਾ ਸੀਗਾ। ਟੀਕਾਕਾਰੀ ਉਹਦੀ ਵਧੀਆ ਸੀਗੀ, ਐਸੀ ਗੱਲ ਨਹੀਂ, ਮੇਰੇ ਕੋਲ ਟੀਕਾ ਹੈਗਾ ਉਹਨਾਂ ਦਾ। ਤੋ ਇਹ ਮੈਂ ਸਾਰੇ ਇਕੱਠੇ ਵੀ ਕੀਤੇ ਆ, ਬੜੀ ਮੁਸ਼ਕਿਲ ਨਾਲ ਇਹ ਗ੍ਰੰਥ ਇਕੱਠੇ ਕੀਤੇ ਉਦਾਸੀਆਂ ਦੇ ਸਥਾਨਾਂ ਤੇ ਜਾ ਕੇ। ਅੱਜ ਮੈਨੂੰ ਜਿਹੜਾ ਨਾ ਉਹ ਇਹ ਨਿਰਮਲ ਸੰਪਰਦਾ ਵਾ ਜਿਹੜੀ, ਤੇ ਇੱਕ ਤਾਂ ਮੈਨੂੰ ਨਿਰਮਲਾ ਕਹਿ ਦਿੰਦੇ ਆ, ਦੂਜਾ ਹੁਣ ਉਦਾਸੀਆਂ ਤੇ ਕਿਤਾਬ ਲਿਖੀ, ਉਦੋਂ ਤੇ ਉਦਾਸੀ ਵੀ ਮੈਨੂੰ ਜਿਹੜੇ ਆਪਣੇ ਨਾਲ ਨੇ, ਉਹ ਬਹੁਤ ਜੋੜ ਕੇ ਰੱਖਦੇ ਆ। ਬੜਾ ਪਿਆਰ ਮਿਲਦਾ ਉਹਨਾਂ ਕੋਲ, ਬੜਾ ਸਤਿਕਾਰ ਮਿਲਦਾ, ਪਰੰਤੂ ਉਹਨਾਂ ਕੋਲ ਬਹੁਤ ਜ਼ਿਆਦਾ ਖਜ਼ਾਨਾ ਹੈ। ਇੰਨਾ ਯੂਨੀਵਰਸਿਟੀਆਂ ਕੋਲ ਹੀ ਨਹੀਂ ਹੈ ਜਿੰਨਾ ਉਹਨਾਂ ਕੋਲ ਹੈ। ਮੈਂ ਉਹਨਾਂ ਦੀਆਂ ਲਾਇਬ੍ਰੇਰੀਆਂ ਦੇਖੀਆਂ ਨੇ ਕਮਾਲ ਦੀਆਂ, ਔਰ ਪੁਰਾਣੇ ਗ੍ਰੰਥ ਨੇ ਉਹਨਾਂ ਕੋਲੇ। ਉਹ ਜਿਹੜੀ ਉਹਨਾਂ ਦੀ ਜਿਹੜੀ ਉਸ ਵਕਤ ਡੈਡੀਕੇਸ਼ਨ ਸੀਗੀ ਲਿਖਣ ਦੇ ਵਿੱਚ, ਉਹ ਕਿਸੇ ਹੋਰ ਥਾਂ ਤੇ ਦਿਖਾਈ ਨਹੀਂ ਦਿੰਦੀ। ਸਾਡੇ 'ਚ ਨਹੀਂ ਹੈਗੀ ਓਨੀ ਡੈਡੀਕੇਸ਼ਨ। ਅੱਜ ਸਾਡੇ ਕੋਲੇ ਸਾਰੀਆਂ ਸੁੱਖ ਸਹੂਲਤਾਂ ਨੇਗੀਆਂ, ਕੀ ਨਹੀਂ ਹੈਗੀ ਸਾਡੇ ਕੋਲੇ? ਉਹ ਪੈਦਲ ਚੱਲਦੇ ਸੀਗੇ, ਸਾਡੇ ਕੋਲ ਤਾਂ ਵਧੀਆ ਸੋਹਣੀਆਂ ਕਾਰਾਂ ਨੇਗੀਆਂ, ਫਸਟ ਕਲਾਸ ਜਿਹੜੀਆਂ ਚੱਲਦੀਆਂ ਨੇਗੀਆਂ। ਸਾਡੇ ਕੋਲ ਸਾਰੀ ਸੁੱਖ ਸਹੂਲਤ ਹੈ, ਘਰਾਂ ਦੇ ਵਿੱਚ ਵੀ ਏਸੀ ਲੱਗੇ, ਬੜੀ ਸੁੱਖ ਦੀ ਜ਼ਿੰਦਗੀ ਜਿਉਂਦੇ ਹਾਂ ਅਸੀਂ। ਪਰੰਤੂ ਜਦੋਂ ਆਹ ਲਿਖਣ ਦੇ ਕੰਮ ਆਉਂਦੇ ਆ ਜਿੱਥੇ, ਉਹ ਸੰਤਾਂ ਨੇ ਬੇਰੀਆਂ ਦੇ ਪੱਤੇ ਖਾ ਖਾ ਕੇ, ਝਾੜੀਆਂ ਦੇ ਪੱਤੇ ਖਾ ਖਾ ਕੇ, ਉਹਨਾਂ ਵਿੱਚ ਰਹਿ ਕੇ, ਭੁੱਖੇ ਤਿਹਾਏ ਰਹਿ ਕੇ ਆਹ ਜਿਹੜੀ ਹੈ ਇਤਿਹਾਸ ਲਿਖਿਆ ਸਾਡਾ, ਟੀਕਾਕਾਰੀ ਕੀਤੀ। ਅੱਜ ਅਸੀਂ ਹੈ ਨਾ, ਸਾਨੂੰ ਪਤਾ ਨਹੀਂ ਕਿਉਂ ਨੁਕਤਾਚੀਨੀਆਂ ਕਰਨੀਆਂ ਆ ਗਈਆਂ। ਅਸੀਂ ਨਾ ਆਹ ਚੌਲ ਘੱਟ ਖਾਂਦੇ ਹਾਂ, ਫਾਕੇ ਜ਼ਿਆਦਾ ਖਾਣ ਲੱਗ ਪਏ ਹਾਂ। ਸਹੀ ਗੱਲ ਹੈ ਇਹ। ਐਵੇਂ ਨੁਕਤਾਚੀਨੀ ਕਰੀ, ਮੈਨੂੰ ਹੀ ਕਹੀ ਜਾਂਦੇ ਸਨਾਤਨੀਆ ਹੋ ਗਿਆ ਪਰਮਜੀਤ ਸਿੰਘ, ਬਿਨਾਂ ਮਤਲਬ ਤੋਂ ਕਹੀ ਜਾਣਗੇ। ਉਹਨਾਂ ਨੂੰ ਇਹ ਨਹੀਂ ਪਤਾ ਵੀ ਜਿਹੜਾ ਅਸਲੀ ਜਿਹੜਾ ਲਿਟਰੇਚਰ ਪਿਆ ਉਹ ਤਾਂ ਇਹਨਾਂ ਦੇ ਕੋਲੇ ਹੈਗਾ। ਇਹਨਾਂ ਦੀਆਂ ਨੀਹਾਂ ਦੇ ਉੱਤੇ ਹੀ ਸਾਡੇ ਮਹਿਲ ਉਸਾਰੇ ਹੋਏ ਨੇ। ਭਾਈ ਵੀਰ ਸਿੰਘ ਜੀ ਦੀ ਟੀਕਾਕਾਰੀ, ਪ੍ਰੋਫੈਸਰ ਸਾਹਿਬ ਸਿੰਘ ਦੀ ਟੀਕਾਕਾਰੀ ਵੀ ਇਹਨਾਂ ਦੀ ਟੀਕਾਕਾਰੀ ਤੇ ਟਿਕੀ ਹੋਈ ਹੈ। ਉਹਨੂੰ ਦੇਖ ਲਓ। ਜਦੋਂ ਮੈਂ ਗਿਆਨੀ ਆਪਣਾ ਪੰਡਤ ਈਸ਼ਰ ਸਿੰਘ ਜੀ ਦੀ ਕਾਂਸ਼ੀ ਵਾਲਿਆਂ ਦੀ ਕਿਤਾਬ ਪੜ੍ਹੀ, ਗੁਰਮਤਿ ਦਿੱਗਵਿਜੈ, ਉਹ ਦੇਖੋ ਨਿਰਮਲਾ ਸੰਤ ਹੈ, 52 ਗੋਸ਼ਟਾਂ ਹੋਈਆਂ ਉਹਦੀਆਂ। 52 ਗੋਸ਼ਟਾਂ ਦੂਜੇ ਇਹਨਾਂ ਨਾਲ ਹੋਈਆਂ, ਸੰਨਿਆਸੀਆਂ ਨਾਲ ਤੇ ਬੈਰਾਗੀਆਂ ਨਾਲ। ਸਾਰਿਆਂ 'ਚ ਉਹਨੇ ਉਹਨਾਂ ਨੂੰ ਭਜਾਇਆ ਔਰ ਉਹਨੇ ਆਪਣੇ ਗ੍ਰੰਥ ਦਾ ਕੀ ਨਾਂ ਲਿਖਿਆ? ਗੁਰਮਤਿ ਦਿੱਗਵਿਜੈ। ਮਤਲਬ ਕਿ ਗੁਰਮਤਿ ਨੂੰ ਮੈਂ ਸਾਹਮਣੇ ਰੱਖਿਆ, ਗੁਰਬਾਣੀ ਤੋਂ ਪਾਸੇ ਨਹੀਂ ਗਿਆ ਉਹ। ਉਹਨੇ ਹੋਰ ਨਹੀਂ ਕਿਸੇ ਦਾ ਨਾਲ ਦਿੱਗਵਿਜੈ ਕਰਤੀ, ਗੁਰਮਤਿ ਦਾ ਉਹਨੇ ਦਿੱਗਵਿਜੈ ਦਾ ਝੰਡਾ ਗੱਡਣਾ ਆਪਣਾ, ਫਤਿਹ ਦਾ ਝੰਡਾ ਗੱਡਿਆ ਉਹਨੇ ਆਪਣੀ। ਉਹਨੇ ਜਿਹੜੀ ਹੈ ਥਾਂ ਥਾਂ ਦੇ ਉੱਤੇ ਉਹਨੂੰ ਫਿਰ ਹੈਦਰਾਬਾਦ ਦੇ ਜਿਹੜਾ ਨਿਜ਼ਾਮ ਸੀ ਉਹ ਵੀ ਪੈਨਸ਼ਨ ਦਿੰਦਾ ਸੀਗਾ, ਮਹਾਰਾਜਾ ਪਟਿਆਲਾ ਵੀ ਪੈਨਸ਼ਨ ਦਿੰਦਾ ਸੀਗਾ, ਮਹਾਰਾਜਾ ਨਾਭਾ ਵੀ ਪੈਨਸ਼ਨ ਦਿੰਦਾ ਸੀਗਾ, ਸ਼ਿਮਲੇ ਵਾਲਾ ਵੀ ਉਹਨੂੰ ਪੈਨਸ਼ਨ ਦਿੰਦਾ ਸੀਗਾ। ਇਹ ਸਾਰੇ ਰਾਜੇ ਮਹਾਰਾਜੇ ਉਹਨੂੰ ਪੈਨਸ਼ਨ ਦਿੰਦੇ ਹੁੰਦੇ ਸੀਗੇ। ਐਡਾ ਮਹਾਨ ਉਹ ਵਿਦਵਾਨ ਸੀਗਾ। ਹੈ ਕਿੱਥੋਂ ਦੇ ਸੀਗੇ? ਸਾਰੇ ਸਾਡੇ ਪੰਜਾਬ ਦੇ ਸੀਗੇ, ਜੱਟਾਂ ਦੇ ਮੁੰਡੇ, ਜਿਨ੍ਹਾਂ ਨੂੰ ਕਹਿੰਦੇ ਇਹ ਸੰਸਕ੍ਰਿਤ ਨਹੀਂ ਪੜ੍ਹ ਸਕਦੇ, ਇਹਨਾਂ ਨੂੰ ਕੋਈ ਗਿਆਨ ਨਹੀਂ ਸਿਖਾ ਸਕਦਾ। ਮਹਾਰਾਜ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਐਸੀ ਕਿਰਪਾ ਕੀਤੀ, ਜਦੋਂ ਇਹਨਾਂ ਨੂੰ ਬਨਾਰਸ ਭੇਜਿਆ ਪੰਜ ਸਿੱਖਾਂ ਨੂੰ, ਰਾਮ ਸਿੰਘ, ਗੰਡਾ ਸਿੰਘ, ਫੌਜਾ ਸਿੰਘ, ਕਰਮ ਸਿੰਘ ਤੇ ਸੈਣਾ ਸਿੰਘ ਨੂੰ, ਜਦੋਂ ਇਹ ਵਾਪਸ ਆਏ ਤਾਂ ਮਹਾਰਾਜ ਨੇ ਕਿਹਾ, "ਮੇਰੇ ਨਿਰਮਲੇ ਨੇ ਔਰ ਸੰਸਕ੍ਰਿਤ ਸਿੱਖ ਕੇ ਆਏ, ਭਾਰਤੀ ਸੰਸਕ੍ਰਿਤੀ ਨੂੰ ਸਿੱਖ ਕੇ ਆਏ।" ਇੱਥੇ ਦੋ ਕੁ ਪਰਚੇ ਪੜ੍ਹੇ ਗਏ ਜਿਹੜੇ ਪਹਿਲਾਂ ਪੜ੍ਹੇ ਗਏ ਸੀਗੇ। ਮੈਂ ਇਹ ਵੀ ਬਚਨ ਕਰੂੰਗਾ ਨਾਲ, ਮੇਰਾ ਸੁਝਾਅ ਹੈ, ਪੇਪਰ ਫਲੈਟ ਨਹੀਂ ਹੋਣਾ ਚਾਹੀਦਾ। ਪੇਪਰ ਦੇ ਵਿੱਚ ਭਾਰਤੀ ਸੰਸਕ੍ਰਿਤੀ ਦੇ ਵਿੱਚ ਵੀ ਇਹ ਜਿਹੜੀਆਂ ਕੋਟੇਸ਼ਨਾਂ ਨੇਗੀਆਂ, ਉਹ ਵੀ ਉਹਦੇ ਵਿੱਚ ਪਾਉਣੀਆਂ ਚਾਹੀਦੀਆਂ ਨੇ, ਤਾਂ ਜੋ ਕਿ ਗੁਰਬਾਣੀ ਹੈ ਜਿਹੜੀ ਹੋਰ ਉੱਭਰ ਕੇ ਸਾਹਮਣੇ ਆਵੇ, ਗੁਰਬਾਣੀ ਦਾ ਨਿਖਾਰ ਆਵੇ। ਨਿਰਮਲੇ ਸੰਤ ਇਹੀ ਕਰਦੇ ਸੀਗੇ। ਅਸੀਂ ਕਹਿੰਦੇ ਉਹਨਾਂ ਨੇ ਵੇਦਾਂਤ ਲਿਆਂਦਾ ਟੀਕਾਕਾਰੀ ਦੇ ਵਿੱਚ।
ਅਸੀਂ ਇਹ ਗੱਲ ਕਹਿੰਦੇ ਹਾਂ, ਸਾਨੂੰ ਵੀ ਲੱਗਦਾ ਕਈ ਥਾਵਾਂ ਤੇ ਉਹਨੇ ਵੇਦਾਂਤ ਭਾਰੂ ਕੀਤਾ ਹੈ। ਔਰ ਉਹ ਜਦੋਂ ਵੇਦਾਂਤ ਨੂੰ ਭਾਰੂ ਕਰਦੇ ਆ, ਉਹਦੇ ਨਾਲ ਨਾਲ ਉਹ ਗੁਰਬਾਣੀ ਨੂੰ ਵੀ ਭਾਰੂ ਕਰਦੇ ਆ। ਗੁਰਬਾਣੀ ਰਾਹੀਂ ਨਿਰਣਾ ਸਪਸ਼ਟ ਕਰਦੇ ਆ ਉਹ ਵੀ ਗੁਰਬਾਣੀ ਤੇ ਆ ਕੇ ਐਂਡ ਹੋਊਗਾ। ਇਸ ਪ੍ਰਕਾਰ ਉਹਨਾਂ ਨੇ ਬਹੁਤ ਵੱਡੀਆਂ ਜਿਹੜੀਆਂ ਗੁਰਬਾਣੀ ਦੀਆਂ ਟੀਕਾਕਾਰੀਆਂ ਕੀਤੀਆਂ। ਤੋ ਜਦੋਂ ਆਨੰਦ ਘਨ ਨੇ ਟੀਕਾ ਕੀਤਾ ਸੀਗਾ, ਉਹ ਜਦੋਂ ਟੀਕਾ ਹੋਇਆ ਜਪਜੀ ਸਾਹਿਬ ਦਾ, ਕੈਥਲ ਵਾਲੇ ਰਾਜੇ ਕੋਲੇ ਆਇਆ। ਕੈਥਲ ਵਾਲੇ ਰਾਜੇ ਨੇ ਜਿਹੜੀ ਉਹ ਟੀਕਾ ਹੈਗਾ ਭਾਈ ਸੰਤੋਖ ਸਿੰਘ ਜੀ ਨੂੰ ਦੇ ਦਿੱਤਾ। ਭਾਈ ਸੰਤੋਖ ਸਿੰਘ ਜੀ ਉੱਥੇ ਹੀ ਹੁੰਦੇ ਸੀਗੇ ਕੈਥਲ, ਉੱਥੇ ਹੀ ਬਹਿ ਕੇ ਉਹਨਾਂ ਨੇ ਲਿਖਿਆ ਨਾ। ਪੰਜਾਬ ਦੇ ਵਿੱਚ ਤਾਂ ਬਹੁਤ ਹਿੱਲ-ਜੁਲ ਚੱਲਦੀ ਸੀਗੀ, ਹੱਲੇ ਗੁੱਲੇ ਪੰਜਾਬ 'ਚ ਬਹੁਤ ਸੀ। ਜੇ ਪੰਜਾਬ 'ਚ ਹੁੰਦੇ, ਭਾਈ ਸੰਤੋਖ ਸਿੰਘ ਸੂਰਜ ਪ੍ਰਕਾਸ਼ ਗ੍ਰੰਥ ਵੀ ਨਹੀਂ ਸੀ ਲਿਖ ਸਕਦੇ ਮੈਨੂੰ ਲੱਗਦਾ। ਉੱਥੇ ਉਹ ਟਿਕਾਊ 'ਚ ਬੈਠ ਕੇ ਉਹਨਾਂ ਨੇ ਲਿਖ ਲਿਆ ਉਹ। ਇਸ ਤਰ੍ਹਾਂ ਹੀ ਨਿਰਮਲੇ ਸੰਤਾਂ ਨੇ ਵੀ ਇਹ ਜਿਹੜਾ ਬਹੁਤ ਹੀ ਜ਼ਿਆਦਾ ਟਿਕਾਊ ਵਾਲੀਆਂ ਥਾਵਾਂ ਲੱਭੀਆਂ, ਉੱਥੇ ਬੈਠ ਕੇ ਇੰਨਾ ਲਿਟਰੇਚਰ ਲਿਖਿਆ, ਕਿ ਜਿੱਥੇ ਹੱਲੇ ਗੁੱਲੇ ਹੁੰਦੇ ਹੋਣ, ਹਮਲੇ ਹੁੰਦੇ ਹੋਣ, ਉੱਥੇ ਲਿਟਰੇਚਰ ਨਹੀਂ ਲਿਖਿਆ ਜਾਂਦਾ ਹੁੰਦਾ। ਜਿਵੇਂ ਕਹਿ ਦਿੰਦੇ ਨੇ ਵੀ ਗੀਤਾ ਮਹਾਭਾਰਤ ਦੇ ਯੁੱਧ ਵਿੱਚ ਲਿਖੀ ਗਈ, ਉਹ ਉੱਥੇ ਨਹੀਂ ਲਿਖੀ ਗਈ, ਉੱਥੇ ਲਿਖੀ ਨਹੀਂ ਜਾ ਸਕਦੀ। ਧਰਮ ਗ੍ਰੰਥ ਉੱਥੇ ਨਹੀਂ ਲਿਖੇ ਜਾ ਸਕਦੇ। ਉਹ ਮਹਾਭਾਰਤ ਹੈ ਜਿਹੜਾ, ਉਹ ਤਾਂ ਸਾਡੇ ਅੰਦਰ ਚੱਲਦਾ ਰਹਿੰਦਾ ਹਰ ਵਕਤ। ਜਿਸ ਤਰ੍ਹਾਂ ਉਹ ਭੈਣ ਜੀ ਸਾਡੇ ਉਹ ਪੜ੍ਹ ਕੇ ਗਏ ਪੇਪਰ, ਸਾਡੇ ਅੰਦਰ ਹੀ ਚੱਲਦਾ ਰਹਿੰਦਾ ਕਲੇਸ਼ ਤਾਂ ਹਰ ਵਕਤ। ਉਹੀ ਮਹਾਭਾਰਤ ਹੈ। ਉਸ ਨੂੰ ਕਿਵੇਂ ਠੱਲਣਾ ਹੈ, ਇਹ ਫਿਰ ਸ਼ਾਂਤ ਹੈ ਜਿਹੜਾ, ਸ਼ਾਂਤ ਦੇ ਵਿੱਚ ਆ ਕੇ ਸੁਭਾਅ ਦੇ ਵਿੱਚ ਫਿਰ ਉਹ ਲਿਖਿਆ ਜਾ ਸਕਦਾ ਹੈ। ਜਦੋਂ ਗਿਆਨੀ ਸੰਤੋਖ ਸਿੰਘ ਜੀ ਕੋਲੇ ਆਇਆ ਉਹ, ਤਾਂ ਫਿਰ ਸੰਤੋਖ ਸਿੰਘ ਜੀ ਨੇ ਉਹਨੂੰ ਪੜ੍ਹਿਆ, ਜਦੋਂ ਉਹਦੀ ਕੁਝ ਕਮੀਆਂ ਦੇਖੀਆਂ, ਫਿਰ ਉਹਨਾਂ ਨੇ ਟੀਕਾ ਲਿਖਿਆ ਜੀ, ਗਰਭ ਗੰਜਨੀ ਟੀਕਾ, ਜਪਜੀ ਸਾਹਿਬ ਦਾ ਟੀਕਾ। ਗਰਭ ਗੰਜਨੀ ਕਿਉਂ ਰੱਖਿਆ? ਗਰਭ ਹੁੰਦਾ ਹੰਕਾਰ, ਗੰਜਨ ਤੋਂ ਭਾਵ ਤੋੜਨਾ, ਹੰਕਾਰ ਨੂੰ ਤੋੜਨ ਵਾਲਾ ਟੀਕਾ। ਨਾਂ ਦੇਖੋ ਕਿੰਨੇ ਸੋਹਣੇ ਰੱਖੇ ਹੋਏ ਆ। ਇਸੇ ਤਰ੍ਹਾਂ ਹੀ ਇਹ ਪੰਡਤ ਤਾਰਾ ਸਿੰਘ ਨਰੋਤਮ ਦਾ ਨਾਮ ਹੈ ਜਿਹੜਾ, ਉਹ ਨਿਰਮਲ ਸੰਪਦਾ ਵਿੱਚ ਬਹੁਤ ਸਾਰਾ ਉੱਭਰ ਕੇ ਸਾਹਮਣੇ ਆਉਂਦਾ ਹੈ। ਮਹੰਤ ਗਣੇਸ਼ਾ ਸਿੰਘ ਜੀ ਦਾ ਆਉਂਦਾ ਹੈ, ਗਿਆਨੀ ਬਦਨ ਸਿੰਘ ਜੀ ਦਾ ਆਉਂਦਾ ਹੈ। ਹੋਰ ਜਿਹੜੇ ਨਿਰਮਲੇ ਸੰਤ ਨੇਗੇ, ਉਹਨਾਂ ਦੀ ਇਹ ਜਿਹੜੀ ਹੈ ਟੀਕਾਕਾਰੀ ਸਾਡੇ ਸਾਹਮਣੇ ਆਉਂਦੀ ਹੈਗੀ ਹੈ। ਇਹ ਜਿਹੜੀ ਟੀਕਾਕਾਰੀ ਹੈਗੀ ਹੈ, ਕਮਾਲ ਦੀ ਟੀਕਾਕਾਰੀ ਹੈਗੀ ਹੈ। ਠੀਕ ਹੈ, ਕੁਝ ਕਮੀਆਂ ਨੇ ਉਹਦੇ 'ਚ ਮੰਨਦੇ ਅਸੀਂ, ਉਹਨਾਂ ਨੂੰ ਅਸੀਂ ਦੂਰ ਕਰ ਸਕਦੇ। ਸਾਨੂੰ ਮਹਾਰਾਜ ਨੇ ਵਿਵੇਕ ਬੁੱਧ ਦਿੱਤੀ ਹੋਈ ਹੈ, ਦੀਜੈ ਬੁੱਧ ਵਿਵੇਕਾ। ਅਸੀਂ ਗੁਰਮਤਿ ਨਾਲ ਉਹਦਾ ਨਿਰਣਾ ਸਪਸ਼ਟ ਕਰ ਸਕਦੇ ਹਾਂ, ਪਰੰਤੂ ਇਹ ਨਹੀਂ ਵੀ ਉਹਨਾਂ ਨਾਲ ਅਸੀਂ ਨਫ਼ਰਤ ਕਰਨੀ ਸ਼ੁਰੂ ਕਰ ਦਈਏ। ਮਹਾਰਾਜ ਕਹਿੰਦੇ, ਸਾਂਝ ਕਰੀਜੈ ਗੁਣੈ ਕੇਰੀ, ਛੋੜ ਅਵਗੁਣ ਚੱਲੀਏ। ਅਸੀਂ ਤਾਂ ਸ਼ਹਿਦ ਦੀ ਮੱਖੀ ਹੈ ਜਿਹੜੀ, ਉਹ ਮਕਰੰਦ ਇਕੱਠਾ ਕਰਦੀ ਹੈ, ਸ਼ਹਿਦ ਇਕੱਠਾ ਕਰਦੀ ਹੈਗੀ ਹੈ, ਅੱਕ ਦੇ ਫੁੱਲ ਤੇ ਹੀ ਬਹਿ ਜਾਂਦੀ ਹੈ। ਅਸੀਂ ਅੱਕ ਦੇ ਫੁੱਲ ਦੇ ਨੇੜੇ ਵੀ ਨਹੀਂ ਜਾ ਸਕਦੇ। ਸੋ ਇਹ ਜਿਹੜੀਆਂ ਚੀਜ਼ਾਂ ਨੇ ਸਾਨੂੰ ਅਪਣਾਉਣੀਆਂ ਚਾਹੀਦੀਆਂ। ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਰੰਗ ਪਸੰਦ ਸੀਗੇ, ਉਹਨਾਂ ਨੂੰ ਆਹ ਸਾਰੇ ਭਗਵੇਂ ਰੰਗ ਸਾਰੇ ਆਉਂਦੇ ਸੀ ਉਹਨਾਂ ਕੋਲੇ, ਮਹਾਰਾਜ ਕੋਲੇ। ਉਹਨਾਂ ਨੇ ਤਾਂ ਨਫ਼ਰਤ ਨਹੀਂ ਕੀਤੀ, ਅਸੀਂ ਨਫ਼ਰਤ ਕਰਦੇ ਹਾਂ। ਮੈਨੂੰ, ਡਾਕਟਰ ਸਾਹਿਬ, 1-2 ਮਿੰਟ ਲਊਂਗਾ ਮੈਂ। ਮੈਨੂੰ ਉੱਥੇ ਮਿਲੇ ਅੰਮ੍ਰਿਤਸਰ, ਮੈਂ ਹੁਣੇ ਨਾਨਕ ਚੱਕ ਗਿਆ, ਉੱਥੇ ਇੱਕ ਉਦਾਸੀ ਸਾਧੂ ਮਿਲਿਆ, ਉਹਦੇ ਕਾਲੇ ਕੱਪੜੇ ਪਾਏ ਹੋਏ ਸੀ।
ਤੋ ਮੇਰਾ ਤਾਂ ਹੁਣ ਮਕਸਦ ਰਿਸਰਚ ਨਾਲ ਹੁੰਦਾ ਹੈ। ਜਦੋਂ ਮੈਂ ਉਹਨੂੰ ਪੁੱਛਿਆ, ਤੁਸੀਂ ਜਿਹੜੇ ਕਾਲੇ ਕੱਪੜੇ ਪਾਏ ਨੇ, ਇਹ ਤਾਂ ਸੂਫੀਆਂ ਦਾ ਭੇਸ ਲੱਗਦਾ ਹੈ। ਫਿਰ ਉਹਨੇ ਮੈਨੂੰ ਦੱਸਿਆ, ਕਹਿੰਦਾ, ਬਿਲਕੁਲ ਤੁਸੀਂ ਸਹੀ ਗੱਲ ਪਕੜੀ ਹੈ, ਇਹ ਸੂਫੀਆਂ ਵਾਲਾ ਭੇਸ ਹੈ। ਇਹ ਅਸੀਂ ਉਦੋਂ ਧਾਰਨ ਕੀਤਾ ਸੀਗਾ ਜਦੋਂ ਦਰਬਾਰ ਸਾਹਿਬ ਦੇ ਵਿੱਚ ਮੱਸਾ ਰੰਘੜ ਬੈਠਾ ਸੀ, ਉੱਥੇ ਜੋਤ ਜਗਾਉਣੀ ਹੁੰਦੀ ਸੀਗੀ। ਅਸੀਂ ਆਹ ਸੂਫੀਆਂ ਵਾਲਾ ਭੇਖ ਪਾ ਕੇ ਫਿਰ ਉੱਥੇ ਜਾ ਕੇ ਜੋਤ ਜਗਾ ਆਉਂਦੇ ਸੀਗੇ, ਤਾਂ ਜੋ ਕਿ ਸਾਡੇ ਤੇ ਸ਼ੱਕ ਨਾ ਕਰਨ ਵੀ ਉਹਨਾਂ ਨੂੰ ਇਹ ਪਤਾ ਲੱਗੇ ਮੁਸਲਮਾਨ ਹੀ ਆਇਆ ਹੈ। ਇਸ ਕਰਕੇ ਇਹ ਭੇਖ ਧਾਰਨ ਕੀਤਾ ਸੀਗਾ। ਕਿੱਡੀ ਵੱਡੀ ਕੁਰਬਾਨੀ ਵਾਲੀ ਗੱਲ ਹੈਗੀ, ਸੀਸ ਤਲੀ ਤੇ ਧਰ ਕੇ ਜਾਣ ਵਾਲੀ ਗੱਲ ਹੈਗੀ ਇਹ। ਉਹ ਸਰੋਵਰ ਦੇ ਵਿੱਚ ਤੋਂ ਤੈਰ ਕਰਕੇ ਫਿਰ ਵੀ ਉੱਥੇ ਜਾ ਕੇ ਉਹ ਜਿਹੜੀ ਹੈ ਜੋਤ ਜਗਾਉਂਦੇ ਰਹੇ ਸੰਗਲ ਵਾਲੇ ਅਖਾੜੇ ਤੋਂ, ਆਪਣਾ ਜਿਹੜਾ ਧਰਮ ਤੋਂ ਆਪਣਾ ਹੈਗਾ ਦੂਸਰਾ ਅਖਾੜਾ ਬ੍ਰਹਮ ਬੂਟੇ ਵਾਲਾ, ਇੱਥੋਂ ਜਾਂਦੇ ਸਨ। ਉਹ ਬਿਲਕੁਲ ਗੁੱਠ ਦੇ ਵਿੱਚ ਹੈ ਦਰਬਾਰ ਸਾਹਿਬ ਦੇ। ਬਹੁਤ ਵੱਡੀਆਂ ਉਹਨਾਂ ਦੀਆਂ ਦੇਣਾਂ ਨੇ ਉਦਾਸੀਆਂ ਦੇ, ਉਹ ਅਲੱਗ ਪਰਚਾ ਬਣਦਾ ਹੈਗਾ ਸਿੱਖ ਪੰਥ ਨੂੰ ਉਦਾਸੀ ਸੰਪਰਦਾ ਦੀ ਦੇਣ, ਨਿਰਮਲ ਸੰਪਰਦਾ ਦੀ ਦੇਣ। ਇਸ ਪ੍ਰਕਾਰ ਜਿਹੜੇ ਇਹ ਨੇਗੇ ਟੀਕਾਕਾਰੀ ਦੇ ਵਿੱਚ ਜਿਹੜੇ ਆਏ ਨੇਗੇ ਨਾਮ ਸਾਡੇ ਕੋਲੇ, ਉਹਨਾਂ ਨੂੰ ਮੈਂ ਕੁਛ ਕੁ ਆਪ ਜੀ ਦੇ ਸਾਹਮਣੇ ਰੱਖਦਾ ਵਾਂ, ਫਿਰ ਆਪਾਂ ਸਮਾਪਤੀ ਕਰ ਦੇਵਾਂਗੇ। ਸੋ ਇਸ ਕਰਕੇ ਭਾਈ ਇਹ ਜਿਹੜੇ ਨੇ ਨਿਰਮਲੇ ਤੇ ਉਦਾਸੀ ਸਾਧੂ ਨੇ ਜਿਹੜੇ, ਇਹਨਾਂ ਨੇ ਬਹੁਤ ਕੰਮ ਕੀਤੇ ਹੋਏ ਆ। ਇਸ ਪਾਸੇ ਹਾਲੇ ਹੋਰ ਬਹੁਤ ਸਾਰੀ ਖੋਜ ਕਰਨ ਦੀ ਲੋੜ ਹੈਗੀ ਹੈ। ਜਦੋਂ ਮੈਂ ਇਹ ਤੇ ਰਿਸਰਚ ਕੀਤੀ ਹੈ, PhD ਕੀਤੀ, ਉਸ ਤੋਂ ਬਾਅਦ 10-11 ਜਣਿਆਂ ਨੇ ਹੋਰ ਨੇ ਕੀਤੀ ਨਿਰਮਲ ਸੰਪਰਦਾ ਦੇ ਵਿੱਚ। ਬਹੁਤ ਵਿਸ਼ਾਲ ਪਿਆ ਹੈਗਾ। ਉਦਾਸੀ ਸੰਪਰਦਾ ਵਿੱਚ ਵੀ ਬਹੁਤ ਏਰੀਆ ਪਿਆ ਹੈਗਾ ਜਿੱਥੇ ਤੁਸੀਂ ਜਾ ਕੇ ਬਹੁਤ ਸਾਰੀ ਖੋਜ ਕਰ ਸਕਦੇ ਹੋ। ਭਾਈ ਸੰਤੋਖ ਸਿੰਘ ਨੇ ਜਪਜੀ ਸਾਹਿਬ ਦਾ ਟੀਕਾ ਕੀਤਾ, ਗਰਭ ਗੰਜਨੀ। ਪੰਡਤ ਤਾਰਾ ਸਿੰਘ ਨਰੋਤਮ ਜੀ ਆਏ, ਜਪਜੀ, ਰਹਿਰਾਸ, ਸੋਹਲਾ, ਸ਼ਬਦ ਹਜ਼ਾਰੇ, ਭਗਤਾਂ ਦੀ ਬਾਣੀ, ਟੀਕਾ ਸ੍ਰੀ ਰਾਗ, ਟੀਕਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਪਿਆਰਾ ਸਿੰਘ ਪਦਮ ਜੀ ਨੇ ਇੱਕ ਕਿਤਾਬ ਆਪਣੀ ਛਾਪੀ, ਇਤਿਹਾਸਕਾਰੀ ਤੇ ਟੀਕਾਕਾਰੀ ਤੇ ਪੱਤਰਕਾਰੀ, ਪੰਜਾਬੀ ਯੂਨੀਵਰਸਿਟੀ ਦੀ, ਉੱਥੇ ਸੈਮੀਨਾਰ ਹੋਇਆ ਸੀਗਾ ਇਹ। ਉਹ ਸੈਮੀਨਾਰ ਦੇ ਵਿੱਚ ਪਿਆਰਾ ਸਿੰਘ ਪਦਮ ਜੀ ਨੇ ਕਿਹਾ ਕਿ ਇਹ ਜਿਹੜਾ ਟੀਕਾ ਮੈਂ ਸਾਰਾ ਦੇਖਿਆ ਹੋਇਆ, ਪਟਿਆਲੇ ਧਰਮ ਧੁਜਾ ਦੇ ਵਿੱਚ ਇੱਕ ਟਰੰਕ ਦੇ ਵਿੱਚ ਪਿਆ ਸੀਗਾ, ਉਹ ਸਾਰੇ ਦੇ ਮੈਂ ਦਰਸ਼ਨ ਕੀਤੇ। ਬਾਅਦ ਵਿੱਚ ਪਤਾ ਨਹੀਂ ਕੌਣ ਉਸ ਟੀਕੇ ਨੂੰ ਚੁਰਾ ਕੇ ਲੈ ਗਿਆ, ਉਹ ਬਾਅਦ 'ਚ ਅਜੇ ਤੱਕ ਨਹੀਂ ਮਿਲਿਆ ਟੀਕਾ, ਕੌਣ ਲੈ ਗਿਆ ਉਸ ਨੂੰ। ਸੰਤ ਸੰਪੂਰਨ ਸਿੰਘ ਜੀ ਹੋਏ, ਉਹਨਾਂ ਨੇ ਭਗਤ ਬਾਣੀ ਦਾ ਮਰਮ ਬੰਧਨੀ ਟੀਕਾ ਕੀਤਾ, ਜਿਸ ਵਿੱਚ ਆਪ ਨੇ ਸੰਸਕ੍ਰਿਤੀ ਸ਼ਲੋਕ, ਫੁਨੇ, ਚੌਬਲੇ, ਚੌਬੋਲੇ, ਸਵਈਏ, ਸ੍ਰੀ ਮੁਖਵਾਕ ਤੇ ਭੱਟਾਂ ਦੇ ਸਵਈਏ ਸ਼ਾਮਲ ਕੀਤੇ। ਸੰਤ ਟਹਿਲ ਸਿੰਘ ਨਿਰਮਲਾ, ਇਹਨੇ ਵੀ ਬਹੁਤ ਸਾਰੀ ਟੀਕਾਕਾਰੀ ਕੀਤੀ ਹੈ ਗੁਰਬਾਣੀ ਦੀ। ਭਾਈ ਦਲ ਸਿੰਘ, ਸੰਤ ਸੇਵਾ ਸਿੰਘ ਨਿਰਮਲਾ, ਭਾਈ ਗਿਆਨ ਸਿੰਘ ਜੀ ਗਿਆਨੀ ਨੇ ਜਪਜੀ ਸਾਹਿਬ ਦਾ ਟੀਕਾ ਕੀਤਾ। ਸੰਤ ਨਿਰੰਕਾਰ ਸਿੰਘ, ਸਾਧੂ ਸਿੰਘ, ਪੰਡਤ ਨਿਹਾਲ ਸਿੰਘ, ਪੰਡਤ ਨਿਹਾਲ ਸਿੰਘ ਥੋਥ। ਜਦੋਂ ਉਹਨੇ, ਸਵਾਮੀ ਦਇਆਨੰਦ ਨੇ ਲਾਹੌਰ ਕਿਹਾ ਵੀ, ਕਹਿੰਦਾ ਜਦੋਂ ਗਿਆਨੀ ਆਪਣਾ ਦਿੱਤ ਸਿੰਘ ਹੋਰਾਂ ਨਾਲ ਉਹਨਾਂ ਦੀ ਬਹਿਸ ਹੋਈ ਹੈ, ਉਸ ਬਹਿਸ ਦੇ ਵਿੱਚ ਉਹਨੇ ਕਿਹਾ ਕਿ ਮੈਨੂੰ ਕੋਈ ਤੁਹਾਡੇ 'ਚ ਐਸਾ ਵਿਦਵਾਨ ਹੀ ਨਹੀਂ ਹੈਗਾ ਜਿਹੜਾ ਖਾਲਸਾ ਦੇ ਅਰਥ ਕਰਕੇ ਦਿਖਾ ਦੇ। ਸੰਤ ਨਿਹਾਲ ਸਿੰਘ ਜੀ ਨੇ ਪੂਰੀ ਰਾਤ ਲਾ ਕੇ 100 ਅਰਥ ਕੀਤੇ ਉਹਦੇ, ਖਾਲਸਾ ਸ਼ਤਕ ਲਿਖਿਆ ਉਹਨਾਂ ਨੇ ਉਹਦਾ ਨਾਂ। ਦੂਸਰੇ ਦਿਨ ਸਵੇਰ ਨੂੰ ਉਹਨੂੰ ਸਵਾਮੀ ਦਇਆਨੰਦ ਨੂੰ ਦਿਖਾਤਾ, ਕਹਿੰਦਾ ਦੇਖ, ਤੇਰੇ ਨਾਲੋਂ ਵਧੀਆ ਸੰਸਕ੍ਰਿਤ ਲਿਖੀ ਹੋਈ ਹੈ, ਇੰਨੀ ਜ਼ਿਆਦਾ ਵਧੀਆ ਸੰਸਕ੍ਰਿਤ। ਉਹ ਹੈਰਾਨ ਹੋ ਗਿਆ ਸੀਗਾ ਸਵਾਮੀ ਦਇਆਨੰਦ। ਐਸੇ ਐਸੇ ਇਹਨਾਂ ਦੇ ਕੋਲ ਗਿਆਨ ਦੇ ਭੰਡਾਰ ਰਹਿ ਗਏ।
ਪੰਡਤ ਭਗਵਾਨ ਸਿੰਘ ਜੀ ਆਏ, ਨਿਹਾਲ ਸਿੰਘ ਜੀ ਹੋਰ ਆਏ, ਗਣੇਸ਼ਾ ਸਿੰਘ ਜੀ ਦੀ ਟੀਕਾਕਾਰੀ ਬਹੁਤ ਵਧੀਆ ਆਈ। ਸੰਤ ਬਦਨ ਸਿੰਘ ਜੀ ਦੀ ਟੀਕਾਕਾਰੀ, ਜਿਹਨੂੰ ਫਰੀਦਕੋਟੀ ਟੀਕਾ ਕਹਿੰਦੇ ਆਪਾਂ, ਉਹ ਵੀ ਉਹਨਾਂ ਦਾ ਟੀਕਾ, ਸੰਤ ਕਰਤਾਰ ਸਿੰਘ ਜੀ ਦਾ, ਬੁੱਧ ਸਿੰਘ ਨਿਰਮਲਾ। ਇਸ ਤਰ੍ਹਾਂ ਹੁਣ ਜਿਹੜੀ ਟੀਕਾਕਾਰੀ ਸਾਡੇ ਸਾਹਮਣੇ ਆਉਂਦੀ ਹੈ, ਉਹ ਨਿਰਮਲ ਆਸ਼ਰਮ ਰਿਸ਼ੀਕੇਸ਼ ਤੋਂ ਆਉਂਦੀ ਹੈਗੀ ਹੈ। ਉਹਨਾਂ ਨੇ ਜਿਹੜੀਆਂ ਨੇ ਛੇ ਭਾਗਾਂ ਦੇ ਵਿੱਚ, ਸੰਤ ਨਿੱਕਾ ਸਿੰਘ ਜੀ ਬ੍ਰਿਕਤ ਜੀ ਨੇਗੇ, ਉਹਨਾਂ ਦੀ ਜਿਹੜੀ ਸਹਿਜ ਕਥਾ ਦੇ ਵਿੱਚ ਉਹਨਾਂ ਨੇ ਛੇ ਭਾਗਾਂ ਦੇ ਵਿੱਚ ਟੀਕਾਕਾਰੀ ਕੀਤੀ ਹੈ। ਉਹ ਟੀਕਾਕਾਰੀ ਨੂੰ ਦੇਖਿਓ, ਉਸ ਟੀਕਾਕਾਰੀ ਦੇ ਵਿੱਚ ਉਹ ਜਦੋਂ ਵਿਆਖਿਆ ਕਰਦੇ ਨੇਗੇ ਉਹ, ਤਾਂ ਉਹ ਸਿੱਧੀ ਅੰਦਰ ਜਾਂਦੀ ਹੈ ਵਿਆਖਿਆ। ਇਸ ਪ੍ਰਕਾਰ ਦੀ ਉਹਨਾਂ ਦੀ ਵਿਆਖਿਆਕਾਰੀ ਹੈ। ਉਹਦੇ ਵਿੱਚ ਬਿਲਕੁਲ ਵੀ ਵੇਦਾਂਤ ਦੀ ਐਂਟਰੀ ਨਹੀਂ ਹੈਗੀ, ਬਿਲਕੁਲ ਵੀ ਇੱਕ ਵੀ ਅੱਖਰ ਉਹਨਾਂ ਨੇ ਬਿਆਨ ਵੇਦਾਂਤ ਦਾ ਨਹੀਂ ਪਾਇਆ। ਇਸ ਪ੍ਰਕਾਰ ਦੀ ਉਹਨਾਂ ਦੀ ਟੀਕਾਕਾਰੀ ਹੈਗੀ। ਉਹ ਛੇ ਭਾਗਾਂ ਦੇ ਵਿੱਚ ਸਹਿਜ ਕਥਾ ਦੇ ਰੂਪ ਵਿੱਚ ਮਿਲਦੀ ਹੈ। ਸੋ ਅਸੀਂ ਤਾਂ ਭਈ ਉਹਦੇ ਵਿੱਚੋਂ ਗੁਣਾਂ ਨੂੰ ਕੱਢਣਾ ਹੈ, ਉਹਨੂੰ ਆਪਣੇ ਜਿਹੜੇ ਖੋਜ ਦੇ ਕਾਰਜ ਵਿੱਚ ਉਹਨੂੰ ਲੈ ਕੇ ਆਈਏ। ਅਸੀਂ ਇਹਦੇ ਲਈ ਯੂਨੀਵਰਸਿਟੀਆਂ ਵਿੱਚ ਸੈਮੀਨਾਰ ਵੀ ਕਰਾਏ ਤੇ ਕੱਲ੍ਹ ਨੂੰ, ਪਰਸੋਂ ਨੂੰ ਵੀ ਫੇਰ ਜਲੰਧਰ ਇੱਕ ਸੈਮੀਨਾਰ ਰੱਖਿਆ, ਉੱਥੇ ਵੀ ਅਸੀਂ ਇਹ ਜਿਹੜਾ ਸੈਮੀਨਾਰ ਦੇ ਵਿੱਚ ਨੇ ਨਿਰਮਲ ਸੰਪਰਦਾ ਦੇ ਵਿੱਚ ਖੋਜ ਕਾਰਜ ਨੇ ਜਿਹੜੇ, ਉਹਨਾਂ ਦੇ ਉੱਤੇ ਵਿਚਾਰਾਂ ਕਰਾਂਗੇ ਆਪਾਂ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਇਹ ਜਿਹੜੀਆਂ ਸੰਪਰਦਾਵਾਂ ਨੇ ਭਾਈ, ਇਹਨਾਂ ਨਾਲ ਪਿਆਰ ਕਰਿਆ ਕਰੋ, ਇਹਨਾਂ ਸੰਤਾਂ ਕੋਲੇ ਜਾਇਆ ਕਰੋ, ਇਹਨਾਂ ਕੋਲ ਬਹੁਤ ਕੁਝ ਮਿਲ ਜਾਂਦਾ ਹੈ। ਚੰਗਾ ਭੋਜਨ ਵੀ ਮਿਲਦਾ ਹੈ ਤੇ ਪਿਆਰ ਵੀ ਮਿਲਦਾ ਹੈ ਤੇ ਨਾਲ ਨਾਲ ਹੈ ਜਿਹੜੇ ਉਹ ਦਾਨ ਦਕਸ਼ਨਾ ਵੀ ਚੰਗੀ ਦੇ ਦਿੰਦੇ ਆ, ਸਰੋਪਾ ਵੀ ਵਧੀਆ ਦੇ ਦਿੰਦੇ ਆ। ਸਾਡੇ ਜਿਹੜੇ ਸਿੱਖ ਨੇ ਉਹ ਇੰਨਾ ਵਧੀਆ ਨਹੀਂ ਕਰਦੇ ਹਨਗੇ, ਉਹ ਤਾਂ ਦੂਰ ਭਜਾਉਂਦੇ, ਭੱਜ ਓਏ, ਹੈਂ ਜੀ, ਮਾਫ਼ ਕਰਨਾ ਮੈਨੂੰ। ਤੋ ਸਮਾਂ ਦਿੱਤਾ ਆਪਨੇ, ਬਹੁਤ ਬਹੁਤ ਧੰਨਵਾਦ ਜੀ, ਸੁਣਿਆ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ